ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ ਤੇ ਉਸ ਦੇ ਦੋ ਪੁੱਤਰ ਸਨ। ਪੁੱਤਰ ਬਹੁਤ ਕਮਾਊ ਸਨ, ਬਹੁਤ ਮਿਹਨਤ ਕਰਦੇ ਸਨ। ਇੱਕ ਦਿਨ ਕਿਸਾਨ ਉਹਨਾਂ ਦੀ ਰੋਟੀ ਲੈ ਕੇ ਖੇਤਾਂ ਵੱਲ ਜਾ ਰਿਹਾ ਸੀ ਤੇ ਉਸ ਨੇ ਦੂਰੋਂ ਦੇਖਿਆ ਕਿ ਉਸ ਦੇ ਦੋਨੋਂ ਪੁੱਤਰ ਇੱਕ ਦੂਸਰੇ ਨਾਲ ਲੜ ਰਹੇ ਹਨ। ਕਿਸਾਨ ਉਹਨਾਂ ਨੂੰ ਦੂਰੋਂ ਦੇਖ ਕੇ ਹੀ ਬੈਠ ਗਿਆ ਤੇ ਸੋਚਣ ਲੱਗਾ ਕਿ ਇਹਨਾਂ ਨੂੰ ਅੱਜ ਲੜ ਹੀ ਲੈਣ ਦਿੰਦਾ ਹਾਂ। ਤੇ ਜਦੋਂ ਉਹ ਲੜ ਕੇ ਹੰਭ ਕੇ ਬੈਠ ਗਏ ਤਾਂ ਕਿਸਾਨ ਉਹਨਾਂ ਕੋਲ ਰੋਟੀ ਲੈ ਕੇ ਗਿਆ। ਉਹ ਇੱਕ ਦੂਸਰੇ ਵੱਲ ਪਿੱਠ ਕਰਕੇ ਰੋਟੀ ਖਾਣ ਲੱਗੇ। ਕਿਸਾਨ ਨੇ ਕਿਹਾ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਹਾਂ, ਜੋ ਤੁਹਾਡੇ ਬਹੁਤ ਕੰਮ ਆਵੇਗੀ ਤੇ ਗੱਲ ਮੇਰੀ ਧਿਆਨ ਨਾਲ ਸੁਣਿਓ। ਦੋਨੋਂ ਪੁੱਤਰ ਕਹਿਣ ਲੱਗੇ ਕਿ ਸੁਣਾਓ ਬਾਪੂ ਜੀ, ਅਸੀਂ ਤੁਹਾਡੀ ਗੱਲ ਧਿਆਨ ਨਾਲ ਸੁਣਾਂਗੇ। ਤਾਂ ਬਾਪੂ ਕਹਿੰਦਾ, ਘਰੋਂ ਖੇਤ, ਖੇਤੋਂ ਘਰ, ਘਰੋਂ ਖੇਤ, ਖੇਤੋਂ ਘਰ, ਜਿਹੜਾ ਮੇਰੀ ਗੱਲ ਪੱਲੇ ਬੰਨ੍ਹ ਲਊ, ਉਹ ਰੱਜ ਖਾਊਗਾ, ਜਿਹੜਾ ਮੇਰੀ ਗੱਲ ਦੀ ਉਲੰਘਣਾ ਕਰੂਗਾ, ਉਹ ਭੁੱਖਾ ਮਰੂਗਾ। ਇੱਕ ਨੇ ਤਾਂ ਬਾਪੂ ਦੀ ਗੱਲ ਪੱਲੇ ਬੰਨ੍ਹ ਲਈ ਕਿ ਬਾਪੂ ਸਹੀ ਗੱਲ ਕਰਦਾ, ਆਪਣੇ ਕੰਮ ਵਿੱਚ ਧਿਆਨ ਦੇਣਾ ਚਾਹੀਦਾ, ਤਾਂ ਹੀ ਘਰ ਵਿੱਚ ਬਰਕਤ ਬਣੀ ਰਹਿੰਦੀ ਹੈ। ਦੂਸਰੇ ਨੇ ਸੋਚਿਆ ਕਿ ਬਾਪੂ ਝੂਠ ਬੋਲਦਾ, ਅੱਗੇ ਕਿਹੜਾ ਅਸੀਂ ਭੁੱਖੇ ਮਰਦੇ ਹਾਂ। ਦੋਨੋਂ ਭਰਾ ਵਿਆਹੇ ਸਨ ਤੇ ਦੋਨਾਂ ਦੇ ਦੋ-ਦੋ ਜਵਾਕ ਵੀ ਸਨ। ਕਿਸਾਨ ਮਰਨ ਤੋਂ ਪਹਿਲਾਂ ਦੋਵਾਂ ਭਰਾਵਾਂ ਵਿੱਚ ਬਰਾਬਰ-ਬਰਾਬਰ ਦੀ ਜਾਇਦਾਦ ਵੰਡ ਗਿਆ ਤੇ ਜਿਹੜਾ ਇੱਕ ਭਰਾ ਸੀ, ਉਸ ਨੇ ਤਾਂ ਬਾਪੂ ਦੀ ਗੱਲ ਪੱਲੇ ਬੰਨ੍ਹੀ ਹੋਈ ਸੀ। ਉਹ ਦਿਨ-ਰਾਤ ਖੇਤਾਂ ਵਿੱਚ ਮਿਹਨਤ ਕਰਦਾ ਸੀ, ਉਹਦੀ ਕਮਾਈ ਵਿੱਚ ਬਰਕਤਾਂ ਪੈਂਦੀਆਂ ਗਈਆਂ ਤੇ ਜਿਹੜਾ ਦੂਸਰਾ ਸੀ, ਜਿਸ ਨੇ ਬਾਪੂ ਦੀ ਗੱਲ ਪੱਲੇ ਨਹੀਂ ਸੀ ਬੰਨ੍ਹੀ, ਉਹਨੇ ਮਿਹਨਤ ਕਰਨੀ ਛੱਡ ਦਿੱਤੀ। ਉਹ ਲੱਖਾਂ 'ਚੋਂ ਕੱਖਾਂ ਵਿੱਚ ਹੋ ਗਿਆ, ਨਸ਼ੇ-ਪੱਤੇ ਕਰਨ ਲੱਗ ਪਿਆ। ਘਰ ਵਿੱਚ ਦਾਣਾ ਵੀ ਨਾ ਬਚਿਆ ਤੇ ਘਰ ਦੀ ਪਿੱਟਣ ਲੱਗੀ, ਬੱਚੇ ਭੁੱਖੇ ਰਹਿਣ ਲੱਗੇ। ਫਿਰ ਉਸ ਨੇ ਸੋਚਿਆ ਕਿ ਆਪਣੇ ਘਰ ਤਾਂ ਕੁਝ ਖਾਣ ਨੂੰ ਨਹੀਂ ਬਚਿਆ, ਆਪਣੇ ਭਰਾ ਨੂੰ ਤੰਗ ਕਰਦਾਂ। ਉਹ ਆਪਣੇ ਭਰਾ ਨਾਲ ਲੜ-ਝਗੜ ਕੇ ਕੁਝ ਨਾ ਕੁਝ ਖਾਣ ਨੂੰ ਲੈ ਆਇਆ ਕਰੇ। ਭਰਾ ਵੀ ਉਸ ਤੋਂ ਤੰਗ ਆ ਗਿਆ। ਭਰਾ ਦੀ ਘਰਦੀ ਨੇ ਉਸ ਨੂੰ ਸਲਾਹ ਦਿੱਤੀ ਕਿ ਤੁਹਾਡਾ ਭਰਾ ਬਹੁਤ ਤੰਗ ਪਰੇਸ਼ਾਨ ਕਰਦਾ ਹੈ, ਲੜ-ਝਗੜ ਕੇ ਸਾਡੇ ਕੋਲੋਂ ਕੁਝ ਨਾ ਕੁਝ ਲੈ ਕੇ ਚਲਾ ਜਾਂਦਾ ਹੈ। ਆਪਾਂ ਏਦਾਂ ਕਰਦੇ ਆਂ ਕਿ ਇਸ ਪਿੰਡ ਵਿੱਚੋਂ ਆਪਣਾ ਘਰ ਤੇ ਜ਼ਮੀਨ ਜਾਇਦਾਦ ਵੇਚ ਕੇ ਕਿਸੇ ਹੋਰ ਪਿੰਡ ਵਿੱਚ ਜਾ ਕੇ ਘਰ ਤੇ ਜ਼ਮੀਨ ਜਾਇਦਾਦ ਬਣਾ ਲੈਂਦੇ ਹਾਂ। ਤੁਹਾਡਾ ਭਰਾ ਤੋਂ ਸਾਡਾ ਖਹਿੜਾ ਛੁੱਟੇਗਾ। ਉਹਨਾਂ ਨੇ ਏਦਾਂ ਹੀ ਕੀਤਾ। ਇਸ ਪਿੰਡ ਵਿੱਚੋਂ ਆਪਣਾ ਘਰ ਤੇ ਜ਼ਮੀਨ ਵੇਚ ਕੇ ਕਿਸੇ ਹੋਰ ਪਿੰਡ ਵਿੱਚ ਜ਼ਮੀਨ ਜਾਇਦਾਦ ਬਣਾ ਲਈ। ਉਹ ਉੱਥੇ ਵੀ ਰੱਜਾ-ਪੁੱਜਾ ਸੀ, ਕਿਉਂਕਿ ਉਹ ਮਿਹਨਤੀ ਸੀ। ਉਹਨੇ ਉੱਥੇ ਵੀ ਬਹੁਤ ਮਿਹਨਤ ਕੀਤੀ ਤੇ ਬਹੁਤ ਜਾਇਦਾਦ ਬਣਾ ਲਈ। ਤੇ ਇੱਧਰ ਜਿਹੜਾ ਭਰਾ ਹੱਥੀਂ ਕੋਈ ਕੰਮ ਕਰਕੇ ਖੁਸ਼ ਨਹੀਂ ਸੀ, ਪਹਿਲਾਂ ਤਾਂ ਉਸ ਨੂੰ ਆਪਣੇ ਭਰਾ ਤੋਂ ਕੁਝ ਮਿਲ ਜਾਂਦਾ ਸੀ, ਹੁਣ ਬਿਲਕੁਲ ਹੀ ਬੰਦ ਹੋ ਗਿਆ। ਉਹ ਫਿਰ ਚੋਰੀਆਂ ਕਰਨ ਲੱਗਾ। ਉਸ ਦੀ ਘਰ ਦੀ ਕਹਿਣ ਲੱਗੀ ਕਿ ਹੁਣ ਤੁਹਾਡਾ ਭਰਾ ਤਾਂ ਕਿਸੇ ਹੋਰ ਪਿੰਡ ਵਿੱਚ ਚਲਾ ਗਿਆ ਹੈ। ਏਦਾਂ ਕਰਦੇ ਹਾਂ ਕਿ ਜਿਹੜਾ ਪਿੰਡ ਤੁਹਾਡਾ ਭਰਾ ਚਲਾ ਗਿਆ ਹੈ, ਅਸੀਂ ਵੀ ਉੱਥੇ ਚਲੇ ਜਾਂਦੇ ਹਾਂ। ਉੱਥੇ ਜਾ ਕੇ ਉਸ ਦੇ ਤਰਲੇ ਮਿੰਨਤਾਂ ਕਰਦੇ ਹਾਂ। ਜੋ ਉਹ ਰੁੱਖਾ-ਸੁੱਖਾ ਸਾਨੂੰ ਖਾਣ ਨੂੰ ਦੇਵੇਗਾ, ਅਸੀਂ ਖਾ ਲਿਆ ਕਰਾਂਗੇ। ਤੁਸੀਂ ਉਸ ਦਾ ਡੰਗਰ-ਵੱਛਾ ਸਾਂਭ ਲਿਓ ਤੇ ਮੈਂ ਗੋਹਾ-ਕੂੜਾ ਕਰ ਲਿਆ ਕਰਾਂਗੀ। ਉਹ ਆਪਣਾ ਟੱਬਰ-ਟੋਰ ਚੁੱਕ ਕੇ ਜਿਹੜੇ ਪਿੰਡ ਉਸ ਦਾ ਭਰਾ ਰਹਿੰਦਾ ਸੀ, ਉਹ ਵੀ ਉੱਥੇ ਚਲਾ ਗਿਆ ਤੇ ਜਾ ਕੇ ਆਪਣੇ ਭਰਾ ਦੇ ਤਰਲੇ ਮਿੰਨਤਾਂ ਕਰਨ ਲੱਗਾ ਤੇ ਕਹਿਣ ਲੱਗਾ, ਭਰਾ ਜੀ, ਮੇਰੇ ਬੱਚੇ ਭੁੱਖੇ ਮਰਦੇ ਹਨ। ਮੈਂ ਤੇਰੇ ਕੰਮ ਕਰ ਲੈਂਦਾ ਹਾਂ। ਮੇਰੀ ਜਨਾਨੀ ਤੇਰਾ ਗੋਹਾ-ਕੂੜਾ ਸੁੱਟ ਦਿਆ ਕਰੇਗੀ। ਮੈਨੂੰ ਆਪਣੇ ਘਰ ਥੋੜ੍ਹੀ ਜਿਹੀ ਥਾਂ ਦੇ ਦੇ। ਭਰਾ ਨੇ ਉਸ ਨੂੰ ਕਿਹਾ ਕਿ ਜਦੋਂ ਤੂੰ ਮੇਰੇ ਲਾਗੇ ਰਹਿੰਦਾ ਸੀ, ਤੂੰ ਮੇਰਾ ਉਦੋਂ ਵੀ ਜੀਣਾ ਹਰਾਮ ਕੀਤਾ ਸੀ ਤੇ ਹੁਣ ਤੂੰ ਫੇਰ ਮੂੰਹ ਚੁੱਕ ਕੇ ਮੇਰੇ ਕੋਲ ਆ ਗਿਆ ਏਂ। ਤੂੰ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਏਂਗਾ। ਭਰਾ ਦੇ ਬਹੁਤ ਤਰਲੇ ਕਰਨ ਤੋਂ ਬਾਅਦ ਉਸ ਨੇ ਆਪਣੇ ਘਰ ਉਸ ਨੂੰ ਰਹਿਣ ਲਈ ਥੋੜ੍ਹੀ ਜਿਹੀ ਥਾਂ ਦੇ ਦਿੱਤੀ। ਉਸ ਦੀ ਜਨਾਨੀ ਤੇ ਉਹ ਭਰਾ ਦੇ ਕੰਮ ਕਰਨ ਲੱਗ ਗਏ। ਦੀਵਾਲੀ ਦਾ ਦਿਨ ਨੇੜੇ ਆ ਗਿਆ। ਭਰਾ ਦੇ ਘਰ ਜਿਹੜੇ ਵੀ ਸੀਰੀ ਕੰਮ ਕਰਦੇ ਸੀ, ਉਸ ਦਿਨ ਉਹਨਾਂ ਸਾਰਿਆਂ ਨੂੰ ਉਹ ਭੋਜਨ ਛਕਾ ਰਿਹਾ ਸੀ ਤੇ ਜਿਹੜਾ ਭਰਾ ਉਹਨਾਂ ਦੇ ਘਰ ਸੀਰੀ ਲੱਗਾ ਹੋਇਆ ਸੀ, ਉਹ ਉਹਨਾਂ ਦੇ ਮੂੰਹ ਵੱਲ ਦੇਖ ਰਿਹਾ ਸੀ ਤੇ ਉਸ ਦੇ ਭਰਾ ਨੇ ਉਸ ਨੂੰ ਆਖਿਆ ਕਿ ਇਸ ਪਿੰਡ ਵਿੱਚ ਮੇਰਾ ਇੱਕ ਦੋਸਤ ਰਹਿੰਦਾ ਹੈ, ਉਸ ਨੂੰ ਤੂੰ ਇਹ ਭੋਜਨ ਦੇ ਕੇ ਆਉਣਾ ਹੈ। ਉਹ ਭਰਾ ਦੀ ਜਨਾਨੀ ਕੋਲੋਂ ਭੋਜਨ ਲੈ ਕੇ ਭਰਾ ਦੇ ਦੋਸਤ ਨੂੰ ਉਹ ਭੋਜਨ ਦੇਣ ਚਲਾ ਗਿਆ ਤੇ ਰਸਤੇ ਵਿੱਚ ਤੁਰਿਆ-ਤੁਰਿਆ ਜਾਵੇ ਤੇ ਸੋਚਦਾ ਜਾਵੇ ਕਿ ਮੇਰੇ ਕੋਲੋਂ ਸਭ ਕੁਝ ਹੁੰਦਾ ਸੀ ਤੇ ਮੇਰੀਆਂ ਬੁਰੀਆਂ ਆਦਤਾਂ ਕਾਰਨ ਮੇਰੀ ਇਹ ਹਾਲਤ ਹੋ ਗਈ ਹੈ। ਜੇ ਮੈਂ ਉਸ ਦਿਨ ਆਪਣੇ ਪਿਤਾ ਦੀ ਗੱਲ ਪੱਲੇ ਬੰਨ੍ਹ ਲੈਂਦਾ ਤੇ ਮੈਂ ਵੀ ਆਪਣੇ ਭਰਾ ਵਾਂਗ ਰਾਜ ਕਰਨਾ ਸੀ। ਜਦੋਂ ਉਹ ਭਰਾ ਦੇ ਦੋਸਤ ਘਰ ਪਹੁੰਚਿਆ ਤਾਂ ਸਾਰਾ ਭੋਜਨ ਉਹਨਾਂ ਦੇ ਘਰ ਦੇ ਬਾਹਰ ਰੱਖ ਕੇ ਹੀ ਤੁਰਨ ਲੱਗਾ ਤਾਂ ਫਿਰ ਉਹਨੂੰ ਅਚਾਨਕ ਯਾਦ ਆਇਆ ਕਿ ਭੋਜਨ ਅੰਦਰ ਫੜਾ ਦਿੰਦਾ ਹਾਂ। ਬਾਹਰ ਕੋਈ ਲੈ ਨਾ ਜਾਵੇ। ਜਦੋਂ ਉਸ ਨੇ ਮੁੜ ਕੇ ਦੇਖਿਆ ਤਾਂ ਇੱਕ ਨੌਜਵਾਨ ਉਸ ਭੋਜਨ ਦੀ ਰਾਖੀ ਕਰ ਰਿਹਾ ਸੀ। ਤਾਂ ਉਹਨੇ ਪੁੱਛਿਆ ਕਿ ਇਹ ਭੋਜਨ ਤਾਂ ਮੈਂ ਲੈ ਕੇ ਆਇਆ ਹਾਂ ਤੇ ਅੰਦਰ ਵੀ ਮੈਂ ਹੀ ਫੜਾ ਕੇ ਆਵਾਂਗਾ, ਫਿਰ ਤੂੰ ਕੌਣ ਹੈ ਜੋ ਇਸ ਭੋਜਨ ਦੀ ਰਾਖੀ ਖਲੋਤਾ ਏਂ? ਉਸ ਨੇ ਕਿਹਾ ਕਿ ਮੈਂ ਤੇਰੇ ਭਰਾ ਦਾ ਕਰਮ ਹਾਂ। ਮੈਂ ਹਮੇਸ਼ਾ ਉਸ ਦੇ ਨਾਲ ਰਹਿੰਦਾ ਹਾਂ। ਉਸ ਦੀ ਕਦੇ ਵੀ ਪਿੱਠ ਨਹੀਂ ਲੱਗਣ ਦਿੰਦਾ। ਤੈਨੂੰ ਪਤਾ ਹੈ ਕਿ ਜਿਸ ਥਾਲ ਵਿੱਚ ਭੋਜਨ ਹੈ, ਇਹ ਚਾਂਦੀ ਦਾ ਥਾਲ ਹੈ। ਜੇ ਇੱਥੋਂ ਇਹ ਕੋਈ ਹੋਰ ਲੈ ਜਾਂਦਾ ਤਾਂ ਉਸ ਨੂੰ ਤਾਂ ਘਾਟਾ ਪੈ ਗਿਆ ਸੀ ਨਾ।
ਇਸੇ ਲਈ ਮੈਂ ਇਸ ਦੀ ਰਾਖੀ ਖਲੋਤਾ ਹਾਂ। ਉਸ ਨੇ ਕਿਹਾ ਕਿ ਜੇ ਤੂੰ ਮੇਰੇ ਭਰਾ ਦਾ ਕਰਮ ਹੈ, ਉਸ ਦੇ ਦਿਨ ਰਾਤ ਰਾਖੀ ਕਰਦਾ ਏਂ, ਤਾਂ ਮੇਰੇ ਕਰਮ ਕਿੱਥੇ ਹਨ? ਉਸ ਨੇ ਕਿਹਾ ਕਿ ਤੇਰੇ ਕਰਮ ਦੂਰ ਦਰਿਆਓਂ ਪਾਰ ਕਿਤੇ ਸੁੱਤੇ ਹਨ। ਜਿਹੜਾ ਇਨਸਾਨ ਹੱਥੀਂ ਕਿਰਤ ਨਹੀਂ ਕਰਦਾ, ਆਲਸੀ ਹੁੰਦਾ ਹੈ, ਉਸ ਦੇ ਕਰਮ ਦੂਰ ਦਰਿਆਓਂ ਪਾਰ ਜਾ ਕੇ ਸੌਂ ਜਾਂਦੇ ਹਨ। ਤੇਰੇ ਵੀ ਕਰਮ ਦਰਿਆਓਂ ਪਾਰ ਜਾ ਕੇ ਸੌਂ ਗਏ ਹਨ। ਉਸ ਨੇ ਪੁੱਛਿਆ ਕਿ ਫਿਰ ਮੇਰੇ ਕਰਮ ਕਿਵੇਂ ਜਾਗਣਗੇ? ਕਰਮਾਂ ਨੇ ਕਿਹਾ ਕਿ ਤੇਰੇ ਕਰਮ ਬਹੁਤ ਗਾੜ੍ਹੀ ਨੀਂਦ ਸੁੱਤੇ ਹੋਏ ਹਨ, ਪਰ ਫਿਰ ਵੀ ਜੇ ਤੂੰ ਪੁੱਛਦਾ ਏਂ ਤਾਂ ਤੈਨੂੰ ਮੈਂ ਉਸ ਦੇ ਜਗਾਉਣ ਦਾ ਤਰੀਕਾ ਦੱਸ ਦਿੰਦਾ ਹਾਂ। ਅੱਜ ਤੋਂ ਦੀਵਾਲੀ ਤੋਂ ਤਿੰਨ ਦਿਨ ਪਹਿਲਾਂ ਤੂੰ ਆਪਣੇ ਘਰ ਵਾਪਸ ਚਲਾ ਜਾਈਂ ਤੇ ਇਸ ਵਿਚਲੇ ਸਮੇਂ ਵਿੱਚ ਤੈਨੂੰ ਜੇ ਕੋਈ ਕੁਛ ਵੀ ਕਹੇ ਤਾਂ ਤੂੰ ਹਮੇਸ਼ਾ ਸੱਤ ਹੀ ਸੱਤ ਕਹੀਂ। ਜੇ ਤੈਨੂੰ ਕੋਈ ਚਾਰ ਛਿੱਤਰ ਵੀ ਮਾਰ ਦੇ ਤਾਂ ਤੂੰ ਹਮੇਸ਼ਾ ਕਹੀਂ ਕਿ ਸੱਤ ਹੀ ਸੱਤ ਹੈ। ਆਪਣੇ ਆਪ ਨੂੰ ਹਮੇਸ਼ਾ ਨੀਵਾਂ ਸਮਝੀਂ, ਆਪਣੇ ਤੋਂ ਨੀਵਿਆਂ ਨੂੰ ਵੀ ਹਮੇਸ਼ਾ ਆਪਣੇ ਤੋਂ ਉੱਚਾ ਸਮਝੀਂ। ਕਿਸੇ ਨੂੰ ਕਦੀ ਵੀ ਬੁਰਾ ਭਲਾ ਨਾ ਕਹੀਂ। ਜੇ ਤੈਨੂੰ ਗੁੱਸਾ ਆਵੇ ਤਾਂ ਵੀ ਸੱਤ ਹੀ ਸੱਤ ਕਹੀਂ, ਤਾਂ ਤੇਰੇ ਸੁੱਤੇ ਕਰਮ ਜਾਗ ਪੈਣਗੇ। ਭੋਜਨ ਦਾ ਥਾਲ ਅੰਦਰ ਫੜਾ ਕੇ ਵਾਪਸ ਭਰਾ ਦੇ ਘਰ ਚਲਾ ਗਿਆ ਤਾਂ ਭਰਾ ਨੇ ਪੁੱਛਿਆ ਕਿ ਇੰਨਾ ਸਮਾਂ ਕਿੱਥੇ ਲਾ ਆਇਆ ਏਂ? ਭਰਾ ਨੇ ਚਾਰ ਛਿੱਤਰ ਕੱਢ ਉਸ ਦੇ ਮਾਰੇ ਤੇ ਉਸ ਨੇ ਅੱਗੋਂ ਸੱਤ ਹੀ ਸੱਤ ਕਿਹਾ ਤੇ ਕਿਹਾ, ਭਰਾ ਜੀ, ਮੇਰੇ ਕੋਲੋਂ ਗਲਤੀ ਹੋ ਗਈ। ਮੇਰੇ ਕੋਲ ਸਮਾਂ ਲੱਗ ਗਿਆ। ਤੁਸੀਂ ਚਾਰ ਛਿੱਤਰ ਹੋਰ ਮਾਰ ਲਓ, ਸੱਤ ਹੀ ਸੱਤ ਹੈ। ਇਸ ਵਿਚਲੇ ਸਮੇਂ ਵਿੱਚ ਉਸ ਨੇ ਕਿਸੇ ਨੂੰ ਕੋਈ ਬੁਰਾ ਭਲਾ ਨਹੀਂ ਕਿਹਾ। ਹਮੇਸ਼ਾ ਸਭ ਦਾ ਸਤਿਕਾਰ ਕਰਦਾ, ਆਦਰ ਕੀਤਾ ਅਤੇ ਹਮੇਸ਼ਾ ਸੱਤ ਹੀ ਸੱਤ ਬੋਲਦਾ ਰਿਹਾ। ਇਸ ਤਰ੍ਹਾਂ ਸਮਾਂ ਬੀਤ ਗਿਆ ਤੇ ਦੀਵਾਲੀ ਦੇ ਤੀਸਰੇ ਦਿਨ ਉਹ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਭਾਗਵਾਨੇ, ਬਾਲ ਬੱਚਾ ਚੁੱਕ ਤੇ ਅਸੀਂ ਆਪਣੇ ਘਰ ਜਾਣਾ ਹੈ। ਘਰਵਾਲੀ ਨੇ ਉਸ ਦੀਆਂ ਗੱਲਾਂ ਵਿੱਚ ਹਾਮੀ ਭਰਦੇ ਹੋਏ ਕਿਹਾ ਕਿ ਚਲੋ ਠੀਕ ਹੈ ਸਰਦਾਰ ਜੀ। ਉਹਨਾਂ ਨੇ ਆਪਣਾ ਝੋਲਾ ਚੁੱਕਿਆ ਤੇ ਆਪਣੇ ਘਰ ਵੱਲ ਤੁਰ ਪਏ। ਰਸਤੇ ਵਿੱਚ ਉਹਨਾਂ ਨੂੰ ਇੱਕ ਪੰਡਤ ਮਿਲਿਆ ਤੇ ਪੰਡਤ ਕਹਿਣ ਲੱਗਾ ਕਿ ਰਾਹਗੀਰੋ, ਮੈਨੂੰ ਕੁਝ ਖਾਣ ਨੂੰ ਦੇ ਦੇਵੋ। ਉਹ ਕਹਿਣ ਲੱਗੇ ਕਿ ਪੰਡਤ ਜੀ, ਸਾਡੇ ਕੋਲ ਤਾਂ ਆਪ ਕੁਝ ਖਾਣ ਨੂੰ ਨਹੀਂ ਹੈ, ਅਸੀਂ ਤਾਂ ਆਪ ਭੁੱਖੇ ਪਿਆਸੇ ਹਾਂ, ਤੁਹਾਨੂੰ ਕਿੱਥੋਂ ਖਾਣ ਨੂੰ ਦੇਵਾਂਗੇ? ਤਾਂ ਉਸ ਦੀ ਪਤਨੀ ਨੇ ਬੋਲਿਆ ਕਿ ਕੱਲ੍ਹ ਦੀਵਾਲੀ ਹੈ, ਇਸ ਨੂੰ ਆਪਣੇ ਘਰ ਹੀ ਲੈ ਚੱਲਦੇ ਹਾਂ। ਜੋ ਕੁਝ ਵੀ ਸਾਡੇ ਘਰ ਦੀਵਾਲੀ ਵਾਲੇ ਦਿਨ ਹੋਵੇਗਾ, ਅਸੀਂ ਇਹਨੂੰ ਵੀ ਖਾਣ ਨੂੰ ਦੇ ਦੇਵਾਂਗੇ। ਉਹ ਪੰਡਤ ਨੂੰ ਵੀ ਆਪਣੇ ਘਰ ਨਾਲ ਹੀ ਲੈ ਤੁਰੇ।
ਅਗਲੇ ਦਿਨ ਉਹ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਭਾਗਵਾਨੇ, ਘਰ ਤਾਂ ਸਾਡੇ ਕੁਝ ਨਹੀਂ, ਤਾਂ ਦੱਸ ਅਸੀਂ ਪੰਡਤ ਨੂੰ ਕਿੱਥੋਂ ਖਾਣ ਨੂੰ ਦੇਵਾਂਗੇ? ਘਰਵਾਲੀ ਨੇ ਕਿਹਾ ਕਿ ਜਿਸ ਦੁਕਾਨ ਉੱਪਰ ਚੌਲ ਛੱਟੇ ਜਾਂਦੇ ਹਨ ਤੇ ਚੌਲਾਂ ਦੀ ਕਿਣਮਿਣ ਉਹ ਬਾਹਰ ਕੱਢ ਕੇ ਸੁੱਟ ਦਿੰਦੇ ਹਨ, ਤੁਸੀਂ ਉਹ ਲੈ ਆਓ, ਅਸੀਂ ਛਾਣ ਕੇ ਉਹ ਬਣਾ ਲੈਂਦੇ ਹਾਂ ਤੇ ਮੈਂ ਕਿਸੇ ਘਰੋਂ ਲੂਣ ਮਿਰਚ ਦਾ ਇੰਤਜ਼ਾਮ ਕਰਦੀ ਹਾਂ। ਉਹ ਤੁਰਿਆ ਗਿਆ ਤੇ ਕਿਸੇ ਦੁਕਾਨ ਉੱਪਰ ਚੌਲ ਛੱਟੇ ਜਾ ਰਹੇ ਸੀ। ਉਹ ਚੌਲਾਂ ਦੀ ਕਿਣਮਿਣ ਕੱਢ ਕੇ ਸੁੱਟ ਰਹੇ ਸੀ। ਉਸ ਨੇ ਉਹ ਮਿੱਟੀ ਵਿੱਚ ਹੱਥ ਮਾਰ ਕੇ ਚੁਗਣੇ ਸ਼ੁਰੂ ਕਰ ਦਿੱਤੇ ਤਾਂ ਦੁਕਾਨਦਾਰ ਨੇ ਵੇਖਿਆ ਕਿ ਇਹ ਮਿੱਟੀ ਵਿੱਚ ਹੱਥ ਮਾਰ ਕੇ ਚੌਲਾਂ ਦੀਆਂ ਕਣੀਆਂ ਚੁਗ ਰਿਹਾ ਹੈ। ਉਸ ਨੇ ਕਿਹਾ ਕਿ ਭਾਈ, ਤੂੰ ਓਦਾਂ ਹੀ ਮੇਰੇ ਕੋਲ ਮੁੱਠੀ ਚੌਲ ਲੈ ਜਾ। ਉਹ ਦੁਕਾਨਦਾਰ ਕੋਲੋਂ ਓਦਾਂ ਹੀ ਮੁੱਠੀ ਕੁ ਚੌਲ ਲੈ ਗਿਆ ਤੇ ਘਰ ਜਾ ਕੇ ਉਸ ਦੀ ਘਰਵਾਲੀ ਵੀ ਆਂਢ ਗੁਆਂਢ ਤੋਂ ਲੂਣ ਮਿਰਚ ਮੰਗ ਲਿਆਈ ਤੇ ਫਿਰ ਆਈ ਪਤੀਲੇ ਦੀ ਵਾਰੀ। ਉਸ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਜਿਹੜਾ ਮੇਰਾ ਪੁਰਾਣਾ ਦੋਸਤ ਹੈ, ਮੈਂ ਉਹਨਾਂ ਦੇ ਘਰੋਂ ਪਤੀਲਾ ਲੈ ਆਉਂਦਾ ਹਾਂ। ਉਹ ਜਦੋਂ ਪਤੀਲਾ ਲੈਣ ਗਿਆ ਤਾਂ ਉਹਨਾਂ ਦਾ ਬਾਪੂ ਉਹਨੂੰ ਗੁੱਸੇ ਹੋਇਆ ਕਿ ਸਾਡਾ ਪਤੀਲਾ ਜੇ ਤੂੰ ਆਪਣੇ ਘਰ ਲੈ ਗਿਆ ਤਾਂ ਵੇਚ ਦੇਵੇਂਗਾ। ਪਰ ਉਸ ਦੇ ਦੋਸਤ ਨੇ ਕਿਹਾ ਕਿ ਕੋਈ ਗੱਲ ਨਹੀਂ ਬਾਪੂ, ਇੱਕ ਪਤੀਲਾ ਹੀ ਤਾਂ ਹੈਗਾ ਏ, ਲੈ ਜਾਣ ਦਿਓ। ਉਹ ਪਤੀਲਾ ਵੀ ਆਪਣੇ ਘਰ ਲੈ ਆਇਆ ਤੇ ਉਸ ਦੀ ਘਰਵਾਲੀ ਨੇ ਪਤੀਲੇ ਵਿੱਚ ਮੁੱਠੀ ਚੌਲ ਪਾ ਕੇ, ਪਾਣੀ ਪਾ ਕੇ, ਲੂਣ ਮਿਰਚ ਪਾਇਆ ਤੇ ਚੌਲ ਬਣ ਗਏ। ਉਹਨਾਂ ਨੇ ਉਹ ਚੌਲ ਪੰਡਤ ਜੀ ਅੱਗੇ ਪਰੋਸ ਦਿੱਤੇ। ਪੰਡਤ ਨੇ ਚੌਲ ਖਾ ਲਏ ਤੇ ਫਿਰ ਪੰਡਤ ਤੁਰਨ ਲੱਗਾ, ਕਹਿਣ ਲੱਗਾ ਕਿ ਮੈਨੂੰ ਹੁਣ ਕੋਈ ਦਕਸ਼ਣਾ ਵੀ ਦੇ ਦਿਓ। ਤਾਂ ਉਹ ਕਹਿਣ ਲੱਗੇ ਕਿ ਪੰਡਤ ਜੀ, ਸਾਡੇ ਕੋਲ ਜੋ ਕੁਝ ਵੀ ਸੀ ਅਸੀਂ ਤੁਹਾਨੂੰ ਪਰੋਸ ਦਿੱਤਾ ਹੈ, ਸਾਡੇ ਕੋਲ ਦਕਸ਼ਣਾ ਦੇਣ ਨੂੰ ਵੀ ਕੁਝ ਨਹੀਂ ਹੈ। ਪੰਡਤ ਜਿਹੜੇ ਬੋਰੇ ਉੱਪਰ ਬੈਠਾ ਸੀ, ਉਹ ਉੱਥੇ ਹੀ ਬੈਠਾ ਬੈਠਾ ਟੇਢਾ ਹੋ ਗਿਆ ਤੇ ਪੰਡਤ ਉੱਥੇ ਹੀ ਮਰ ਗਿਆ। ਉਹ ਦੋਨੋਂ ਪਤੀ ਪਤਨੀ ਵੇਖ ਕੇ ਡਰ ਗਏ ਤੇ ਕਹਿਣ ਲੱਗੇ, ਸਾਨੂੰ ਤਾਂ ਕਰਮ ਕਹਿੰਦੇ ਸਨ ਕਿ ਤੁਹਾਡੇ ਦੀਵਾਲੀ ਤੋਂ ਤਿੰਨ ਦਿਨ ਪਹਿਲਾਂ ਕਰਮ ਜਾਗ ਪੈਣਗੇ, ਪਰ ਇਹ ਤਾਂ ਹੋਰ ਸੌਂ ਗਏ। ਸਾਡੇ ਘਰ ਇੱਕ ਪੰਡਤ ਆਣ ਕੇ ਮਰ ਗਿਆ, ਸਾਡੇ ਕੋਲ ਤਾਂ ਇਸ ਦਾ ਸਸਕਾਰ ਕਰਨ ਲਈ ਕੋਈ ਲੱਕੜੀ ਬਾਲਣ ਵੀ ਨਹੀਂ ਹੈ। ਤਾਂ ਉਸ ਦੀ ਪਤਨੀ ਕਹਿਣ ਲੱਗੀ ਕਿ ਇੱਦਾਂ ਕਰੋ ਕਿ ਕਿਸੇ ਘਰੋਂ ਕਹੀ ਫੜ ਲਿਆਓ ਤੇ ਇਸ ਨੂੰ ਇੱਥੇ ਹੀ ਮਿੱਟੀ ਪੁੱਟ ਕੇ ਦਫਨਾ ਦਿਓ। ਉਹ ਕਿਸੇ ਘਰੋਂ ਕਹੀ ਫੜ ਲਿਆਇਆ ਤੇ ਟੋਆ ਪੁੱਟਣ ਲੱਗਾ। ਉਸ ਨੇ ਟੋਆ ਪੁੱਟ ਕੇ ਡੂੰਘਾ ਜਿਹਾ ਕਰ ਲਿਆ। ਜਦੋਂ ਡੂੰਘਾ ਟੋਆ ਹੋ ਗਿਆ ਤਾਂ ਉਹਨਾਂ ਨੂੰ ਉਸ ਵਿੱਚੋਂ ਇੱਕ ਸੋਨੇ ਦੇ ਸਿੱਕਿਆਂ ਨਾਲ ਭਰੀ ਗਾਗਰ ਮਿਲ ਗਈ। ਉਹਨਾਂ ਗਾਗਰ ਬਾਹਰ ਕੱਢੀ। ਉਹ ਬਹੁਤ ਖੁਸ਼ ਨਜ਼ਰ ਆ ਰਹੇ ਸੀ। ਉਹਨਾਂ ਨੇ ਫਿਰ ਪੰਡਤ ਪੰਡਤ ਨੂੰ ਵਿੱਚੇ ਨੱਪ ਦਿੱਤਾ। ਪਰ ਉਸ ਭਰਾ ਦੇ ਮਨ ਵਿੱਚ ਇਹੀ ਆ ਰਿਹਾ ਸੀ ਕਿ ਜੋ ਪੰਡਤ ਸਾਡੇ ਘਰ ਮਰਿਆ ਹੈ, ਕਿਤੇ ਇਸ ਦਾ ਪਾਪ ਸਾਨੂੰ ਹੀ ਨਾ ਲੱਗ ਜਾਵੇ। ਇੰਨਾ ਕਹਿੰਦਿਆਂ ਹੀ ਟੋਏ ਵਿੱਚੋਂ ਆਵਾਜ਼ ਆਈ ਕਿ ਮੂਰਖਾ, ਮੈਂ ਤੇਰੇ ਕਰਮ ਹਾਂ। ਜੇ ਮੈਂ ਇਹ ਸਭ ਨਾਟਕ ਨਾ ਕਰਦਾ ਤਾਂ ਤੂੰ ਟੋਆ ਨਹੀਂ ਸੀ ਪੁੱਟਣਾ ਤੇ ਤੇਰੇ ਕਰਮ ਸੁੱਤੇ ਹੀ ਰਹਿਣੇ ਸਨ। ਇਹ ਸਭ ਮੈਂ ਇਸੇ ਲਈ ਕੀਤਾ ਹੈ। ਪਰ ਹੁਣ ਤੂੰ ਇਹ ਸਭ ਲੈ ਕੇ ਹੰਕਾਰ ਨਾ ਕਰੀਂ। ਹਾਲੇ ਵੀ ਸਭ ਨੂੰ ਆਪਣੇ ਤੋਂ ਉੱਚਾ ਹੀ ਸਮਝੀਂ। ਸਭ ਦਾ ਮਾਣ ਸਤਿਕਾਰ ਕਰੀਂ, ਆਦਰ ਕਰੀਂ ਤੇ ਹੱਥੀਂ ਕਿਰਤ ਕਰੀਂ। ਜੇ ਤੇਰੇ ਵਿੱਚ ਫਿਰ ਤੋਂ ਹੰਕਾਰ ਆ ਗਿਆ ਤਾਂ ਕਰਮ ਤੇਰੇ ਫਿਰ ਤੋਂ ਸੌਂ ਜਾਣਗੇ। ਇਸ ਲਈ ਤੂੰ ਆਪਣੇ ਕਰਮਾਂ ਦਾ ਆਪ ਰਾਖਾ ਬਣੀਂ।